ਹੈਲੋ ਜੀ, ਸਤਿ ਸ੍ਰੀ ਅਕਾਲ। ਮੈਂ ਦੇਸੀ ਪਾ ਕੇ ਖੇਸੀ। ਅੱਜ ਆਪਾਂ ਫਿਲਮ ਦੇਖੀ ਹੈ ਫਰੈਂਕਨਸਟਾਈਨ। ਯਾਰ, ਇਹ ਮੂਵੀ ਹੈ ਨਾ ਐਡੀ ਜ਼ਬਰਦਸਤ, ਕਹਿ ਸਕਦੇ ਕੁਛ ਅਲੱਗ ਲੈਵਲ, ਅਲੱਗ ਲੈਵਲ। ਇਹ 'ਚ ਮਤਲਬ ਫਰੈਂਕਨਸਟਾਈਨ ਦੀ ਮਾਰਕਾਟ ਨਹੀਂ ਵਿਖਾਈ ਗਈ, ਇਹ 'ਚ ਫਰੈਂਕਨਸਟਾਈਨ ਦੀ ਲਾਈਫ ਦਿਖਾਈ ਗਈ, ਕਿਸ ਤਰ੍ਹਾਂ ਉਹਨੂੰ ਜਿਹੜੇ ਡਾਕਟਰ ਨੇ ਬਣਾਇਆ ਸੀ। ਇੱਕ ਬੰਦਾ ਜਿਹੜਾ ਮਰਨਾ ਚਾਹੁੰਦਾ ਹੈ ਲੇਕਿਨ ਉਹਨੂੰ ਮੌਤ ਨਹੀਂ ਆਉਣ ਦੀ। ਐਕਚੁਅਲੀ ਗੱਲ ਕੀ ਹੈ ਕਿ ਉਹ ਜਿਹੜਾ ਬੰਦਾ ਆ, ਉਹ ਕਈ ਬੰਦਿਆਂ ਦੇ ਮੁਰਦਿਆਂ ਤੋਂ ਮਿਲਾ ਕੇ, ਉਹ ਜਿਹੜਾ ਡਾਕਟਰ ਆ, ਡਾਕਟਰ ਵਿਕਟਰ, ਉਹ ਡਾਕਟਰ ਵਿਕਟਰ ਨੇ ਜਿਹੜਾ ਹੈ ਕਈ ਮੁਰਦੇ ਮਿਲਾ ਕੇ ਇੱਕ ਬੰਦੇ ਦਾ ਈਜਾਦ ਕਰਤਾ, ਉਹ 'ਚ ਜਾਨ ਪਾ ਦਿੱਤੀ, ਪ੍ਰਕਿਰਤੀ ਦੇ ਅਗੇਂਸਟ ਉਹਨੇ ਕੰਮ ਕਰ ਦਿੱਤਾ। ਇਸ ਕਰਕੇ ਕੀ ਚੀਜ਼ ਉਹ 'ਚ ਹੁੰਦੀ ਹੈ, ਕਿਸ ਤਰ੍ਹਾਂ ਉਹ ਇਹ ਚੀਜ਼ਾਂ ਸਾਰੀਆਂ ਉਹਦੇ ਨਾਲ ਘਟਦੀਆਂ ਨੇ ਔਰ ਕਿਸ ਤਰ੍ਹਾਂ ਉਸ ਪੀਰੀਅਡ ਦਾ ਜਿਹੜੇ ਸਮਾਜ ਨੇ, ਪ੍ਰੋਫੈਸਰ ਨੇ, ਵੱਡੇ ਵੱਡੇ ਵਿਗਿਆਨਿਕ ਨੇ, ਉਹ ਉਹਨੂੰ ਕਹਿੰਦੇ ਨੇ ਕਿ ਭਾਈ ਇਹ ਪ੍ਰਕਿਰਤੀ ਦੇ ਅਗੇਂਸਟ ਆ, ਇਹ ਠੀਕ ਨਹੀਂ ਹੈ, ਇਹ ਸਾਰੀ ਚੀਜ਼ਾਂ। ਔਰ ਉਹ ਫਿਰ ਕਿੱਦਾਂ ਉਹਨਾਂ ਦੇ ਅਗੇਂਸਟ ਜਾ ਕੇ ਕਿੱਦਾਂ ਉਹ ਬੰਦਾ ਜਿਹੜਾ ਹੈ ਤਿਆਰ ਕਰ ਦਿੰਦਾ, ਉਹਨੂੰ ਉਹ 'ਚ ਜਾਨ ਪਾ ਦਿੰਦਾ। ਫਿਰ ਉਹ ਬੰਦਾ ਕੀ ਹੈ ਕਿ ਉਹ 'ਚੋਂ ਬਹੁਤ ਜ਼ਿਆਦਾ ਤਾਕਤ ਹੁੰਦੀ ਹੈ, ਬਹੁਤ ਜ਼ਿਆਦਾ ਤਾਕਤ, ਅਸੀਮ ਤਾਕਤਾਂ ਵਾਲਾ ਹੁੰਦਾ ਹੈ। ਅਤੇ ਫਿਰ ਉਹ ਕਿੱਦਾਂ ਦੁਨੀਆ ਨੂੰ ਸਮਝਦਾ ਆ, ਕੀ ਉਹਦੀ ਮਤਲਬ ਲਾਈਫ ਜਰਨੀ ਪੂਰੀ ਦਿਖਾਈ ਹੈ ਉਹ 'ਚ। ਮਜ਼ਾ ਆਉਂਦਾ ਦੇਖਣ ਲਈ, ਫਿਲਮ ਬੰਨ੍ਹ ਕੇ ਰੱਖਦੀ ਹੈ, ਤੁਸੀਂ ਵੇਖ ਸਕਦੇ ਹੋ। ਬਿਹਤਰੀਨ, ਖੂਬਸੂਰਤ, ਵਧੀਆ ਮੂਵੀ ਆ, ਤੁਸੀਂ ਜ਼ਰੂਰ ਦੇਖੋ। I am fully recommended you watch Frankenstein 2025।